ਹਾਂਜੀ ਬਾਈ ਜੀ, ਇੱਕੋ ਘਰੇ ਇੱਕੋ ਵੀਰ ਕੋਲੇ ਤਿੰਨ ਟਰਾਲੇ ਵਿਕਾਊ ਨੇ। ਮੋਬਾਇਲ ਨੰਬਰ ਦੀ ਗੱਲ ਕਰੀਏ ਤਾਂ ਮੋਬਾਇਲ ਨੰਬਰ ਹੈਗਾ ਜੀ ਵੀਰ ਦਾ ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਵੀਰ ਦਾ ਮੋਬਾਇਲ ਨੰਬਰ ਆ ਬਾਈ ਜੀ, ਸਕਰੀਨ ਤੇ ਵੀ ਸ਼ੋਅ ਹੋਊਗਾ। ਪਹਿਲਾ ਟਰਾਲੇ ਬਾਰੇ ਗੱਲ ਕਰਦੇ ਹਾਂ ਬਾਈ ਜੀ, ਗਿਆਰਾਂ ਸਾਢੇ ਛੇ ਦੀ ਹੈਵੀ ਟਰਾਲੀ ਆ ਬਾਈ ਜੀ, ਰੇਟ ਹੈਗਾ ਇੱਕ ਲੱਖ ਤੇ ਅਠਵੰਜਾ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਅੱਗੇ ਹੈਗੀ ਹੈ ਬਾਈ ਜੀ ਟਰਾਲੀ, ਇਹ ਇਹ ਟਰਾਲੀ ਹੈਗੀ ਬਾਈ ਜੀ ਗਿਆਰਾਂ ਛੇ ਦੀ ਟਰਾਲੀ ਹੈਗੀ। ਸਾਰੀ ਟਰਾਲੀ ਬਾਈ ਜੀ ਬਿਲਕੁਲ ਓਰੀਜਨਲ ਆ, ਵਧੀਆ ਰੰਗ ਪੇਂਟ ਹੋਇਆ ਵਾ ਟਰਾਲੀ ਨੂੰ, ਸਿੰਗਲ ਟਾਇਰੀ ਟਰਾਲੀ ਆ ਇਹ, ਚੈੱਕ ਕਰ ਸਕਦੇ ਹੋਗੇ। ਪੂਰਾ ਵਧੀਆ ਤੇ ਹੈਵੀ ਜੈਕ ਲੱਗਾ ਹੋਇਆ ਬਾਈ ਜੀ, ਕੜੇ ਵਾਲੇ ਰਿਮ ਪਾਏ ਹੋਏ ਆ ਤੇ ਰੇਟ ਇਹਦਾ ਹੈਗਾ ਪੂਰਾ ਸਹੀ ਇੱਕ ਲੱਖ ਰੁਪਈਆ ਬਾਈ ਜੀ ਟਰਾਲੀ ਦਾ ਰੇਟ ਹੈਗਾ। ਮੌਕੇ ਤੇ ਮਾਣ ਤਾਨ ਬਾਈ ਜੀ ਇਹ ਚੋਂ ਵੀ ਵੀਰ ਕਹਿੰਦਾ ਆਪਾਂ ਤੁਹਾਡਾ ਕਰ ਦਿਆਂਗੇ, ਇੱਕ ਲੱਖ ਰੁਪਈਆ ਰੇਟ ਹੈਗਾ ਟਰਾਲੀ ਦਾ। ਅੱਗੇ ਹੈਗੀ ਆ ਬਾਈ ਜੀ ਇੱਕ ਟਰਾਲੀ ਹੋਰ ਹੈਗੀ, ਇਹਦਾ ਨੰਬਰ ਇੱਕ ਵਾਰੀ ਹੋਰ ਦੱਸਦੇ ਹਾਂ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਣਾਹਠ ਵੀਰ ਦਾ ਮੋਬਾਇਲ ਨੰਬਰ ਆ ਬਾਈ ਜੀ। ਇਹ ਟਰਾਲੀ ਹੈਗੀ ਆ ਬਾਰਾਂ ਸਾਢੇ ਛੇ ਦਾ ਟਰਾਲਾ ਹੈਗਾ ਬਾਈ ਜੀ, ਪੂਰਾ ਹੈਵੀ ਜੈਕ ਲੱਗਿਆ ਹੋਇਆ ਹੈਗਾ, ਪੱਤੀਆਂ ਵਾਲਾ ਬੈੱਡ ਆ, ਰੰਗ ਪੇਂਟ ਹੋਇਆ ਵਾ ਟਰਾਲੇ ਨੂੰ ਪੂਰਾ ਵਧੀਆ, ਡਬਲ ਟਾਇਰੀ ਟਰਾਲਾ ਇਹ, ਅੱਠ ਦੇ ਗਾਡਰ ਲੱਗੇ ਹੋਏ ਆ ਬਾਈ ਜੀ, ਚਾਰ ਦੇ ਬੱਤੇ ਆ ਤੇ ਰੇਟ ਇਹਦਾ ਹੈਗਾ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਈਆ। ਮੌਕੇ ਤੇ ਮਾਣ ਤਾਨ ਬਾਈ ਜੀ ਇਹ 'ਚ ਹੋ ਜਾਊਗਾ, ਇੱਕ ਲੱਖ ਤੇ ਅਠਾਈ ਹਜ਼ਾਰ ਰੁਪਈਆ ਰੇਟ ਆ।